ਧੰਨਵਾਦ ਜੀ। ਪਹਿਲਾਂ ਤਾਂ ਮੈਂ ਮਾਲਵਾ ਲਿਖਾਰੀ ਸਭਾ ਸੰਗਰੂਰ, ਉਹਨਾਂ ਦੇ ਧੰਨਵਾਦ ਕਰਦੀ ਹਾਂ ਕਿ ਮੇਰੇ ਮਾਤਾ ਦਾ ਜਿਹੜਾ ਯਾਦਗਾਰੀ ਸਮਾਗਮ ਹੈ, ਮੈਂ ਥੋੜ੍ਹੀ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹਾਂ। ਤੁਸੀਂ ਸਾਰਿਆਂ ਨੇ ਇੱਥੇ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ, ਸਾਡੇ ਉਹਨਾਂ ਦੇ ਇਹਨਾਂ ਦਿਨਾਂ ਨੂੰ, ਕਿਉਂਕਿ ਉਹਨਾਂ ਦਾ ਬਰਥਡੇ ਹੈ, ਇਸ ਨੂੰ ਯਾਦਗਾਰ ਬਣਾਤਾ। ਔਰ ਜਿਹੜੇ ਰਿਸ਼ਤੇਦਾਰ ਆਏ ਨੇ, ਕਿਉਂਕਿ ਯਾਦਗਾਰੀ ਸਮਾਗਮ ਆਪਾਂ ਭੋਗ ਵਗੈਰਾ ਤੇ ਤਾਂ ਆ ਜਾਂਦੇ ਹਾਂ, ਰਿਸ਼ਤੇਦਾਰ ਮਿਲਦੇ ਰਹਿੰਦੇ ਆ ਨਾ, ਪਰ ਇਹ ਕੁਝ ਵੱਖਰਾ ਪ੍ਰੋਗਰਾਮ ਸੀਗਾ, ਕਵੀ ਦਰਬਾਰ। ਜਿਹੜੇ ਜੁੜੇ ਹੁੰਦੇ ਆ, ਉਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਹੁੰਦੀ ਹੈਗੀ, ਪਤਾ ਹੁੰਦਾ ਹੈ ਵੀ ਕੀ ਹੈ। ਤਾਂ ਤੁਸੀਂ ਸਾਰੇ ਆਏ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਨੂੰ ਫਿਰ ਖੁਸ਼ੀ ਹੋਈ, ਪਾਪਾ ਨੂੰ ਸ਼ਾਇਦ ਮੇਰੀ ਗੱਲ ਬੁਰੀ ਲੱਗੇ, ਮੇਰੀਆਂ ਭਰਜਾਈਆਂ, ਮੇਰੇ ਮਦਰ ਦੇ ਪੇਕੇ, ਉਹ ਰਿਸ਼ਤੇਦਾਰ ਆਏ ਆ ਇੱਥੇ। ਕਿਸੇ ਨੇ ਪਟਵਾਰੀ ਅੰਕਲ ਗਾ ਕੇ ਗਏ ਨੇ ਵੀ ਹਾਂ, ਵਾਕਈ ਮੇਰੇ ਫਾਦਰ ਉੱਜੜ ਉੱਜੜ ਕੇ ਬਸੇ ਹੈ। ਉਹਦੇ ਵਿੱਚ ਸਭ ਤੋਂ ਜ਼ਿਆਦਾ ਜੋ ਯੋਗਦਾਨ ਸੀ, ਜੋ ਅੱਜ ਚਾਹੇ ਉਹ ਮਿੱਠੂ ਬ੍ਰਦਰਸ ਕਹਿ ਕੇ ਗਏ ਨੇਗੇ, ਕਿਉਂਕਿ ਅਸੀਂ ਪੁਰਾਣੇ ਜਾਣਦੇ ਹਾਂ ਇੱਕ ਦੂਜੇ ਨੂੰ, ਜਾਂ ਜੋ ਵੀ ਲਿਖਿਆ, ਉਹ ਸੱਚਾਈਆਂ ਨੇ। ਮੇਰੇ ਮਦਰ ਨੇ, ਪਾਪਾ ਕਿਉਂਕਿ ਪੁਲਿਸ ਦੇ ਵਿੱਚ ਸੀ, ਉਹਨਾਂ ਨੇ ਸਾਨੂੰ ਕੱਲਿਆਂ ਨੂੰ ਪਾਲਿਆ 15 ਦਿਨ, ਇੱਕ ਮਹੀਨਾ, ਕਈ ਵਾਰ, ਕਿਉਂਕਿ ਮੈਂ ਟੀਚਿੰਗ ਜੌਬ ਦੇ ਵਿੱਚ ਆ, ਮੈਂ PPSC ਦਾ ਪੇਪਰ ਕਲੀਅਰ ਕਰਕੇ ਹੈਡਮਿਸਟਰਸ ਬਣੀ ਆ ਔਰ ਬਲਾਕ ਨੋਡਲ ਆਫੀਸਰ ਵੀ ਆ ਬਲਾਕ ਬਰਨਾਲਾ ਦੀ। ਤਾਂ ਅਸੀਂ ਕਈ ਵਾਰ ਅਕਸਰ ਗੱਲਾਂ ਕਰਦੇ ਹੁੰਦੇ ਹਾਂ, ਜਿਵੇਂ ਸ਼ਾਇਦ ਮਿੱਠੂ ਬ੍ਰਦਰ ਕਹਿ ਕੇ ਗਏ ਸੀ ਵੀ ਅੱਖਾਂ ਦੀ ਘੂਰ, ਉਹ ਸੀ ਸਾਡੇ ਮਦਰ ਦੀ ਅੱਖਾਂ ਦੀ ਘੂਰ। ਮੇਰਾ ਬ੍ਰਦਰ ਵਕੀਲ ਹੈ, ਮੇਰੇ ਤੋਂ ਵੱਡਾ ਕੱਦ ਹੈ ਉਹਦਾ, ਹੈ ਛੋਟਾ 3 ਸਾਲ। ਮੇਰਾ ਛੋਟਾ ਬ੍ਰਦਰ ਸੀਨੀਅਰ ਅਸਿਸਟੈਂਟ ਹੈ। ਅਸੀਂ ਸਾਰੇ ਵੈਲ ਸੈਟਲਡ ਹਾਂ ਅੱਜ ਆਪਣੀ ਲਾਈਫ ਦੇ ਵਿੱਚ। ਤਾਂ ਉਹ ਮੇਰੇ ਮਦਰ ਦੇ ਸੰਸਕਾਰ ਹੈ। ਮੇਰੀਆਂ ਦੋਨੋਂ ਭਰਜਾਈਆਂ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਫੈਮਿਲੀ ਨਹੀਂ ਮਿਲੂਗੀ ਕਿ ਭਰਜਾਈਆਂ ਮਦਰ ਦੀ ਡੈਥ ਤੋਂ ਬਾਅਦ ਨਨਦ ਨਾਲ ਮਿਲ ਕੇ ਰਹੇ। ਫੈਮਿਲੀ ਗੱਲ ਆ ਗਈ, ਤੁਸੀਂ ਕਹੋਗੇ ਕਿਹੀ ਜਿਹੀ ਗੱਲ ਕਰ ਰਹੀ ਹੈ, ਥੋੜ੍ਹਾ ਜਿਹਾ ਮਾਹੌਲ, ਮਦਰ ਦੀ ਨੇਚਰ ਦੀ ਗੱਲ ਕਰਦੀ ਹਾਂ, ਉਹਨਾਂ ਦੇ ਸੰਸਕਾਰਾਂ ਦੀ ਗੱਲ ਕਰਦੀ ਹਾਂ ਕਿ ਅਸੀਂ ਜੁੜੇ ਹੋਏ ਹਾਂ। ਭਤੀਜਾ ਉਹਨਾਂ ਦੀ ਵੀ, ਉਸਦੀ ਵੀ ਵਕਾਲਤ ਪੂਰੀ ਹੋ ਗਈ, ਉਹ ਵੀ ਵਕੀਲ ਬਣ ਗਿਆ। ਤਾਂ ਇਹ ਮੇਰੇ ਮਦਰ ਦੇ ਸੰਸਕਾਰ ਹੈ ਜੋ ਅਸੀਂ ਅੱਜ ਜੁੜੇ ਹੋਏ ਹਾਂ। ਜੋ ਰਿਸ਼ਤੇਦਾਰ ਅੱਜ ਵੀ ਉਹਨਾਂ ਦੀ ਡੈਥ ਤੋਂ 10 ਸਾਲ ਬਾਅਦ ਇੱਥੇ ਆਏ ਨੇ, ਉਹਨਾਂ ਨੂੰ ਪਤਾ ਹੈ ਕਿ ਉਹ ਰਿਸ਼ਤਿਆਂ ਦੀ ਅਹਿਮੀਅਤ ਸਮਝਦੇ ਸੀ। ਅੱਜ ਵੀ ਮੇਰੀਆਂ ਭਰਜਾਈਆਂ ਦੇ ਪੇਕੇ ਆ ਕੇ ਗਏ ਆ ਜਾਂ ਮੇਰੇ ਮਦਰ ਦੇ ਪੇਕੇ ਆ, ਉਹਨਾਂ ਨੂੰ ਪਤਾ ਹੈ ਵੀ ਹਾਂ, ਰਿਸ਼ਤੇ ਕਿਵੇਂ ਉਹਨਾਂ ਨੇ ਸੰਭਾਲ ਕੇ ਰੱਖੇ ਆ। ਖੁਸ਼ੀ ਵੀ ਹੁੰਦੀ ਹੈ ਜਿਹੜੇ ਆਏ ਆ ਰਿਸ਼ਤੇਦਾਰ, ਉਹਨਾਂ ਦਾ ਧੰਨਵਾਦ, ਕਿਉਂਕਿ ਜਦੋਂ ਤੁਸੀਂ ਸੁੱਖ ਦੇ ਵਿੱਚ ਸਾਰੇ ਖੜ੍ਹੇ ਆ, ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਰਹੇ ਹੋ, ਤਾਂ ਇੱਕ ਵੱਖਰਾ ਸਾਰਿਆਂ ਲਈ ਗ੍ਰੈਟੀਟਿਊਡ ਮਨ ਦੇ ਵਿੱਚ ਆਉਂਦਾ ਗਾ ਵੀ ਤੁਸੀਂ ਸਾਡੇ ਸੱਦੇ ਤੇ ਆਏ, ਧੰਨਵਾਦ। ਸਮਾਗਮ ਦਾ ਥੋੜ੍ਹਾ ਡਰ ਸੀ, ਕਿਉਂਕਿ ਚਾਹੇ ਸਾਡੇ ਪਾਪਾ ਬਹੁਤ ਵਧੀਆ ਲਿਖਾਰੀ ਆ, ਅਸੀਂ ਤਿੰਨੋਂ ਬ੍ਰਦਰ ਸਿਸਟਰ ਨਹੀਂ ਇਸ ਚੀਜ਼ ਨਾਲ ਜੁੜੇ ਹੋਏ।
ਸਾਹਿਤ ਨਾਲ ਅਸੀਂ ਘੱਟ ਜੁੜੇ ਹੋਏ ਹਾਂ ਤਿੰਨੋਂ ਜਣੇ, ਤਾਂ ਥੋੜ੍ਹਾ ਜਿਹਾ ਸੀ ਵੀ ਕਿਸ ਤਰ੍ਹਾਂ ਦਾ ਹੋਊਗਾ, ਪਰ ਉਮੀਦ ਤੋਂ ਜ਼ਿਆਦਾ ਬਹੁਤ ਵਧੀਆ ਯਾਦਗਾਰੀ ਸਮਾਗਮ ਹੋ ਨਿਬੜਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਆਏ। ਜਿਸ ਤਰ੍ਹਾਂ ਪਾਠਕ ਬ੍ਰਦਰ ਨੇ ਕਿਹਾ, ਇਲੈਕਸ਼ਨ ਡਿਊਟੀ ਸੀ, ਮਜਬੂਰੀ ਸੀ, ਸਖਤਾਈ ਵੀ ਬਹੁਤ ਹੈ, ਜਾਣਾ ਪੈਂਦਾ ਹੈ, ਤਾਂ ਉੱਥੇ ਵੀ ਜਾਣਾ ਪਿਆ, ਜਿਸ ਕਰਕੇ ਮੈਂ ਥੋੜ੍ਹੀ ਲੇਟ ਹੋ ਗਈ, ਉਸ ਲਈ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦੀ ਹਾਂ। ਤੇ ਇੱਕ ਵਾਰ ਫੇਰ ਮੈਂ ਧੰਨਵਾਦ ਕਰਦੀ ਹਾਂ ਪ੍ਰਧਾਨਗੀ ਮੰਡਲ ਮਾਲਵਾ ਲਿਖਾਰੀ ਸਭਾ ਕਿ ਉਹਨਾਂ ਨੇ ਮੈਨੂੰ ਇਹ ਸਨਮਾਨ ਬਖਸ਼ਿਆ ਔਰ ਮੇਰੇ ਮਦਰ ਦੇ ਜੋ ਯਾਦਗਾਰ ਸਮਾਗਮ ਹੈ, ਇਸ ਨੂੰ ਵਾਕਈ ਹੀ ਯਾਦਗਾਰੀ ਬਣਾਤਾ। ਤਾਂ ਸਾਰਿਆਂ ਦਾ ਦਿਲੋਂ ਧੰਨਵਾਦ। Thank you ਜੀ।